ਜਗਰਾਉਂ ਦੇ ਪਿੰਡ ਕੌਂਕੀ ਕਲਾਂ ਦੇ ਵਿੱਚ ਉਸ ਵੇਲੇ ਸਾਰੇ ਹੱਕੇ ਬੱਕੇ ਰਹਿ ਗਏ ਜਦ ਪਿੰਡ ਦੀ ਇੱਕ 17 ਸਾਲਾਂ ਦੀ ਨਾਬਾਲਗ ਲੜਕੀ ਸਿਮਰਨਪ੍ਰੀਤ ਕੌਰ ਦੀ ਮੌਤ ਦੀ ਗੱਲ ਸਾਹਮਣੇ ਆਈ ਹੈ। ਦਰਅਸਲ ਇਸ ਮ੍ਰਿਤਕ ਲੜਕੀ ਦੇ ਪਿਤਾ ਨੇ ਦੂਜਾ ਵਿਆਹ ਕਰਵਾਇਆ ਸੀ। ਇਹਦੀ ਦੂਜੀ ਮਾਂ ਅਕਸਰ ਇਸ ਨਾਲ ਲੜਦੀ ਰਹਿੰਦੀ ਸੀ ਅਤੇ ਜਦੋਂ ਇਸ ਲੜਕੀ ਨੂੰ ਇਸ ਦੇ ਘਰ ਵਿੱਚ ਹੀ ਮ੍ਰਿਤਕ ਪਾਇਆ ਗਿਆ ਤਾਂ ਉਹਦੇ ਗਲੇ ਅਤੇ ਸਰੀਰ ਤੇ ਕਈ ਨਿਸ਼ਾਨ ਸਨ, ਉਹਦੀ ਜੀਭ ਵੀ ਬਾਹਰ ਨਿਕਲੀ ਹੋਈ ਸੀ, ਜਿਸ ਕਰਕੇ ਮੌਕੇ ਤੇ ਪਹੁੰਚੀ ਪੁਲਿਸ ਨੇ ਜਿੱਥੇ ਮ੍ਰਿਤਕਾ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ, ਉੱਥੇ ਹੀ ਪੂਰੇ ਮਾਮਲੇ ਦੀ ਜਾਂਚ ਗੰਭੀਰਤਾ ਨਾਲ ਸ਼ੁਰੂ ਕਰ ਦਿੱਤੀ ਗਈ।
ਮੈਂ ਵੀ ਕੁੜੀ ਛੱਡਣ ਆਈ ਸੀਗੀ, ਇਹਦੇ ਪਿਓ ਨਾਲ ਗੱਲ ਹੋਈ ਆ, ਕਹਿੰਦਾ ਤੂੰ ਕੁੜੀ ਨੂੰ ਛੱਡ ਜਾ। ਮੈਂ ਕਿਹਾ ਮੈਂ ਨਹੀਂ ਛੱਡਦੀ ਹੈਗੀ। ਕਹਿੰਦਾ ਤੂੰ ਛੱਡ ਜਾ, ਮੈਂ ਜ਼ਿੰਮੇਵਾਰ ਆ ਕੁੜੀ। ਤੇ ਮੈਂ ਛੱਡ ਗਈ ਕੁੜੀ ਨੂੰ। ਕੁੜੀ ਨੂੰ ਛੱਡਤਾ ਤੇ ਰਾਤ ਨੂੰ ਮੈਂ ਕਿਸੇ ਦੇ ਜ਼ਿਮੀਂਦਾਰਾਂ ਦੇ ਘਰੇ ਰਾਤ ਕੱਢੀ ਆ। ਮੈਂ ਇੱਥੇ ਹੀ ਸੀਗੀ ਕੌਕਿਆਂ 'ਚ, ਮੈਂ ਘਰੇ ਨਹੀਂ ਰਹੀ ਇਹਨਾਂ ਦੇ। ਤੇ ਜਦੋਂ ਇਹ ਆਪਸ ਵਿੱਚ ਲੜੇ, ਵੱਡੀ ਕੁੜੀ ਦਾ ਫੋਨ ਆਇਆ, ਆ ਜਿਹੜੀ ਬੈਠੀ ਹੈਗੀ। ਵੱਡੀ ਕੁੜੀ ਨੇ ਕਿਹਾ, ਕਹਿੰਦੀ ਇਹਨੂੰ ਜੁੰਡਿਆਂ ਤੋਂ ਫੜ ਕੇ ਘੜੀਸ ਕੇ ਇਹਨੂੰ ਬਾਹਰ ਕੱਢ। ਮੈਨੂੰ ਜਾਣੀ ਦੀ ਕਿਹਾ। ਮੈਂ ਘਰੋਂ ਇਹਨਾਂ ਦੇ ਉਹਦੀ ਛੱਡ ਕੇ ਕੁੜੀ ਨੂੰ ਉਹਦੀ ਵਾਪਸ ਮੁੜ ਗਈ।
ਮਾਮੀ ਚਲੀ ਗਈ ਵਿਚਾਰੀ।
ਮੈਂ ਜੱਗੀ ਨੂੰ ਕਿਹਾ, ਮੈਂ ਕਿਹਾ ਚਾਹ ਮੇਰੀ ਕੁੜੀ ਤੇਰੀ ਜ਼ਿੰਮੇਵਾਰੀ ਆ, ਕੱਲ੍ਹ ਨੂੰ ਕੋਈ ਉਨੀ ਨਿੱਕੀ ਹੋ ਗਈ ਮੈਂ ਛੱਡਦੀ ਨਹੀਂ। ਆਹ ਗੱਲ ਮੈਂ ਜ਼ਰੂਰ ਕਹਿ ਕੇ ਗਈ ਹਾਂ। ਇਹਨਾਂ ਨੇ ਕੀ ਕੀਤਾ, ਕਹਿੰਦੇ ਅਸੀਂ ਜ਼ਿੰਮੇਵਾਰ ਆ ਇਹਦੇ ਕੁੜੀ ਦੇ। ਇਹ ਕੁੜੀ ਨੇ ਫੋਨ ਲਾਇਆ, ਕਹਿੰਦੀ ਇਹਨਾਂ ਨੂੰ ਮਾਵਾਂ ਧੀਆਂ ਨੂੰ ਜੁੰਡਿਆਂ ਤੋਂ ਫੜ ਕੇ ਘੜੀਸ ਕੇ, ਕਹਿੰਦੀ ਮੈਨੂੰ ਬਾਹਰ ਕੱਢ, ਕਹਿੰਦੀ ਇਹ ਬੈਠੀਆਂ ਕੀ ਕਰਦੀਆਂ। ਕੁੜੀ ਇਹਨਾਂ ਨੇ 11:30 ਵਜੇ ਕੱਢਤੀ ਜਿਹੜੀ ਇਹ ਵਿਆਹ ਕੇ ਲਿਆਇਆ। 11:30 ਵਜੇ ਮੈਂ ਕੁੜੀ ਨੂੰ ਜ਼ਿਮੀਂਦਾਰਾਂ ਦੇ ਘਰੋਂ ਲੈ ਉੱਠ ਕੇ ਸੁੱਤੀ ਪਈ ਕੁੜੀ ਨੂੰ 11:30 ਵਜੇ ਘਰੇ ਲੈ ਕੇ ਗਈ, ਜਿੱਥੇ ਮੈਂ ਪਈ ਸੀ ਉੱਥੇ ਉਹਨੂੰ ਪਾਇਆ। ਮੈਂ ਕੁੜੀ ਨੂੰ ਵਾਪਸ ਲੈ ਗਈ ਚੀਮੇ। ਜਦੋਂ ਵਾਪਸ ਲੈ ਗਈ ਚੀਮੇ, ਉੱਥੇ ਜਾ ਕੇ ਇਹਦੇ ਪਿਓ ਨੇ ਫੇਰ ਫੋਨ ਲਾਇਆ, ਕਹਿੰਦਾ ਕੁੜੀ ਨੂੰ ਕਹਿ ਵੀ ਇੱਥੇ ਆ ਜਾ। ਕੁੜੀ ਨਾਲ ਪਤਾ ਨਹੀਂ ਕੀ ਗੱਲ ਕਰੀ ਕੀ ਨਾ ਕਰੀ, ਕੁੜੀ ਨੂੰ ਕਹਿੰਦਾ ਤੂੰ ਮੁੜ ਕੇ ਵਾਪਸ ਆ ਜਾ। ਕੁੜੀ ਉਹਨੇ ਪੈਰੀ, ਉਹ ਅਜੇ ਮੈਂ ਪਾਣੀ ਹੀ ਪੀਤਾ, ਉਹਨੇ ਕਿਹੜੀ ਕੁੜੀ ਵਾਪਸ ਮੁੜ ਗਈ। ਮੈਂ ਫੋਨ ਲਾਇਆ, ਮੈਂ ਕਿਹਾ ਹੁਣ ਇਹ ਵਾਪਸ ਮੁੜ ਗਈ, ਤੂੰ ਫੋਨ ਲਾਇਆ ਇਹਦਾ ਜ਼ਿੰਮੇਵਾਰ ਤੂੰ ਆ। ਇਹ ਤੋਂ ਵੱਧ ਮੇਰੇ ਨਾਲ ਇਹ ਤੋਂ ਬਾਅਦ ਕੁੜੀ ਦੀ ਕੋਈ ਗੱਲ ਨਹੀਂ ਹੋਈ।
ਇਹਦੀ ਮੰਮੀ 10 ਦਿਨ ਪਹਿਲਾਂ ਇੱਥੇ ਛੱਡ ਕੇ ਗਈ ਆ। ਮੈਨੂੰ ਪਰਸੋਂ ਨੇ ਚੌਥੇ ਫੋਨ ਕੀਤਾ, ਕਹਿੰਦੀ ਭੂਆ ਤੀਆਂ ਤੇ ਆ ਜਾ, ਮੈਂ ਤੁਹਾਡੇ ਨਾਲ ਜਾਊਂਗੀ। ਅਸੀਂ ਤੀਆਂ ਤੇ ਗਏ ਆ, ਸਾਰੇ ਜਾਣੇ ਇਕੱਠੇ ਤੀਆਂ ਦੇਖ ਕੇ ਆਏ ਆ। ਤੀਆਂ ਦੇਖ ਕੇ ਆ ਗਏ। ਮੈਨੂੰ ਪੁੱਛਿਆ, ਮੈਂ ਕਿਹਾ ਸਿੰਮੀ ਤੂੰ ਉੱਥੋਂ ਤੇਰੀ ਮੰਮੀ ਕਾਹਤੋਂ ਛੱਡ ਗਈ, ਕੀ ਹੋਇਆ? ਕਹਿੰਦੀ ਭੂਆ ਮੈਨੂੰ ਧੱਕੇ ਨਾਲ ਛੱਡ ਗਈ, ਕਹਿੰਦੀ ਮਾਰ ਖਾ ਪਰ ਇੱਥੇ ਰਹਿ, ਮੇਰੇ ਕੋਲੇ ਨਾ ਆਵੀਂ। ਮੈਂ ਕਿਹਾ ਸਿੰਮੀ ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜੀ ਤੈਨੂੰ ਇੱਥੇ ਛੱਡ ਗਈ? 7-8 ਮਹੀਨੇ ਹੋ ਗਏ ਜੱਗੀ ਦੇ ਵਿਆਹ ਹੋਏ ਨੂੰ, ਤੂੰ ਉਦੋਂ ਕਾਹਤੋਂ ਨਹੀਂ ਆਈ? ਕਹਿੰਦੀ ਭੂਆ ਮੈਂ ਹਿੱਸਾ ਲੈ ਕੇ ਜਾਣਾ ਆਪਦਾ। ਮੈਂ ਕਿਹਾ ਪੁੱਤ ਹਿੱਸਾ ਤੁਹਾਡਾ ਹੀ ਆ।
ਮੇਰੀ ਭੈਣ ਇਹਨਾਂ ਤੋਂ ਔਖੀ ਸੀਗੀ, ਇਹ ਮੈਨੂੰ ਹੈ ਨਾ ਤੰਗ ਕਰਦੇ ਸੀ ਮੇਰੀ ਭੈਣ ਨੂੰ ਅਤੇ ਮੈਨੂੰ ਹੈ ਨਾ। ਫਿਰ ਇਹ ਮੇਰੀ ਭੈਣ ਨੂੰ ਅਸੀਂ ਛੱਡ ਵੀ ਗਏ ਸੀਗੇ। ਮੇਰੀ ਭੈਣ ਕਹਿੰਦੀ ਮੈਂ ਇੱਥੇ ਆਉਣਾ।
ਤੇਰੀ ਭੈਣ ਨੂੰ ਤੇ ਤੈਨੂੰ ਤੰਗ ਕੌਣ ਕਰਦਾ ਸੀਗਾ?
ਮੇਰੀ ਭੂਆ ਕਰਦੀ ਹੁੰਦੀ ਸੀ ਅਤੇ ਆਹ ਜਿਹੜੀ ਨਵੀਂ ਵਿਆਹ ਕੇ ਆਈ ਸੀਗੀ ਇੱਕ ਉਹ ਅਤੇ ਹਾਂ, ਮੇਰੇ ਡੈਡੀ ਵੀ ਤੰਗ ਕਰਦੇ ਅਤੇ ਮੇਰੇ ਡੈਡੀ ਤੰਗ ਕਰਦੇ, ਇਹਨਾਂ ਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਸੀਗੇ।
ਤੇ ਡੈਡੀ ਵੀ ਤੇਰਾ ਤੰਗ ਕਰਦੇ ਤੁਹਾਨੂੰ? ਠੀਕ ਹੈ।
ਘਰੋਂ ਬਾਹਰ ਕੱਢ ਕੇ ਫਿਰ ਇਹਨਾਂ ਨੂੰ ਹੈ ਨਾ ਇੱਕ ਚਾਂਸ ਦਿੱਤਾ। ਫਿਰ ਮੇਰੀ ਮੰਮੀ, ਅਸੀਂ ਆਏ ਸੀ ਇਹਨੂੰ ਛੱਡਣ, ਮੇਰੀ ਮੰਮੀ ਨੂੰ ਵੀ ਘਰੋਂ ਬਾਹਰ ਕੱਢਤਾ ਸੀ, ਸਾਨੂੰ ਵੀ ਅੱਧੀ ਰਾਤ। ਫਿਰ ਅਸੀਂ ਇਹਨੂੰ ਲੈ ਗਏ ਸੀ। ਫਿਰ ਇਹਨੇ ਹੈ ਨਾ ਫੋਨ ਲਾ ਕੇ ਕਹਿੰਦਾ ਮੇਰੀ ਭੈਣ, ਕਹਿੰਦਾ ਮੇਰੀ ਕੁੜੀ ਨੂੰ ਛੱਡ ਕੇ ਜਾਓ। ਫਿਰ ਅਸੀਂ ਵੀ ਛੱਡ ਗਏ ਸੀ। ਫਿਰ ਇਹਨਾਂ ਨੇ ਆਹ ਕਰਤਾ ਸੀਗਾ।
ਵੀਰਪਾਲ ਕੌਰ ਨੇ ਆਪਣਾ ਬਿਆਨ ਲਿਖਾਇਆ ਜੀ ਬਈ ਮੇਰੀ ਜਿਹੜੇ ਪਹਿਲੇ ਪਤੀ ਸੀਗਾ ਜੀ, ਉਹਨਾਂ ਨੇ ਤੇ ਉਸਦੀ ਜਿਹੜੀ ਹੈਗੀ ਆ ਹੁਣ ਸਟੈਪ ਵਾਈਫ, ਉਹਨਾਂ ਨੇ ਜਿਹੜੀ ਉਹਨਾਂ ਦੀ ਲੜਕੀ ਆ ਸਿਮਰਨਪ੍ਰੀਤ ਕੌਰ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ। ਇਹਨਾਂ ਦੇ ਪਹਿਲੇ ਵਿਆਹ ਦੇ ਜਿਹੜੇ ਦੋ ਬੱਚੇ ਸੀਗੇ, ਇੱਕ ਲੜਕਾ ਤੇ ਲੜਕੀ, ਇੱਥੇ ਕੌਂਕੇ ਕਲਾਂ ਰਹਿੰਦੇ ਸੀਗੇ ਤੇ ਇਹ ਜਿਹੜੀ ਲੇਡੀ ਸੀਗੀ ਵੀਰਪਾਲ ਕੌਰ, ਇਹ ਪਿੰਡ ਚੀਮੇ ਵਿਖੇ ਰਹਿੰਦੀ ਸੀਗੀ ਜੀ। ਇਹਨੇ ਜਿਹੜਾ ਇਹਦਾ ਬਾਪ ਸੀਗਾ ਲੜਕੀ ਦਾ, ਇਹਨੇ ਵਿਆਹ ਕਰਵਾਇਆ ਸੀ ਜਸਵੰਤ ਸਿੰਘ ਨੇ, ਤੇ ਜਿਹੜੀ ਉਹਦੀ ਵਾਈਫ ਸੀਗੀ ਉਹਨਾਂ ਨੇ ਇਸ ਲੜਕੀ ਨੂੰ ਤੰਗ ਪਰੇਸ਼ਾਨ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਤੇ ਜਿਹੜੀ ਹੈਗੀ ਆ ਇਹਨਾਂ ਨੇ ਬਿਆਨ ਲਿਖਾਇਆ ਵਾ, ਜਿਸ ਤੇ ਜਿਹੜਾ ਹੈਗਾ ਵਾ ਕੇਸ ਰਜਿਸਟਰ ਅਸੀਂ ਕਰਨ ਜਾ ਰਹੇ ਆ।
Ludhiana live ਲਈ ਅਮਿਤ ਥਾਪੜ ਦੀ ਰਿਪੋਰਟ।